ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ।
ਇਹਨਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਕਾਰਜ ਹੋ ਰਿਹਾ। ਇਸ ਭਾਈ ਮੱਤੀ ਜੀ ਦੇ ਜਨਮ ਦਿਹਾੜੇ ਤੇ ਅੱਜ ਖੂਨਦਾਨ ਕੈਂਪ ਵੀ ਲੱਗਾ ਔਰ ਨਾਲ ਦੀ ਨਾਲ ਐਸਜੀਆਰ ਹਸਪੀਟਲ ਕੋਟਕਪੂਰਾ ਤੋਂ ਮੈਡੀਸਨ ਦਾ ਕੈਂਪ ਲਗਾਇਆ ਗਿਆ। ਜੋ ਵੀ ਲੋੜਵੰਦ ਸੀਗੇ, ਉਹਨਾਂ ਨੂੰ ਚੈੱਕ ਕਰਕੇ ਜਿਹੜੇ ਵੀ ਲੋੜੀਂਦੇ ਪੇਸ਼ੈਂਟ ਸੀ, ਉਹਨਾਂ ਨੂੰ ਮੈਡੀਸਨ ਵੀ ਦਿੱਤੀ ਗਈ ਹੈ। ਸੋ ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟਕਪੂਰਾ ਤੋਂ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਇਸ ਭਾਈ ਮੱਤੀ ਜੀ ਦੇ, ਸ਼ਹੀਦ ਬਾਬਾ ਭਾਈ ਮੱਤੀ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।